ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਆਪਾਂ ਹਰ ਰੋਜ਼ ਪੰਜਾਬੀ ਉਲੰਪਿਆਡ ਲਈ ਇੱਕ ਵੀਡੀਓ ਅਪਲੋਡ ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਸਮਝ ਆਉਂਦਾ ਹੋਵੇਗਾ। ਆਪਾਂ ਪੁੱਤਰ ਪੰਜ ਦਸੰਬਰ ਤੋਂ ਪਹਿਲਾਂ ਪਹਿਲਾਂ ਤੁਹਾਡਾ ਸਾਰਾ ਸਿਲੇਬਸ ਕੰਪਲੀਟ ਕਰ ਦਾਂਗੇ ਅਤੇ ਕੋਸ਼ਿਸ਼ ਕਰਾਂਗੇ ਤੁਹਾਨੂੰ ਆਬਜੈਕਟਿਵ ਟਾਈਪ ਕੁਐਸਚਨ ਵੀ ਪ੍ਰੋਵਾਈਡ ਕੀਤੀ ਕੀਤੇ ਜਾਣ। ਠੀਕ ਹੈ ਪੁੱਤਰ, ਅਤੇ ਤੁਸੀਂ ਸਾਰੇ ਸਿਲੇਬਸ ਨੂੰ ਧਿਆਨ ਨਾਲ ਪੜ੍ਹਨਾ, ਇਸ ਵਿੱਚੋਂ ਪੇਪਰ ਆਵੇਗਾ। ਅੱਗੇ ਆਪਾਂ ਪੜ੍ਹਦੇ ਹਾਂ ਪੁੱਤਰ ਵਿਰੋਧੀ ਸ਼ਬਦ। ਵਿਰੋਧੀ ਸ਼ਬਦ ਪਹਿਲਾਂ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਪੁੱਤਰ, ਵਿਰੋਧੀ ਸ਼ਬਦ ਕੀ ਹੁੰਦਾ। ਵਿਰੋਧੀ ਵਿਰੋਧੀ ਹੁੰਦਾ ਪੁੱਤਰ ਉਲਟ, ਠੀਕ ਹੈ। ਜਿੱਦਾਂ ਕਿ ਇਹ ਗਰੀਬ ਆ ਗਿਆ, ਗਰੀਬ ਦਾ ਅਮੀਰ ਹੋ ਗਿਆ, ਮੋਟੇ ਦਾ ਪਤਲਾ ਹੋ ਗਿਆ, ਦਿਨ ਦਾ ਰਾਤ ਹੋ ਗਿਆ, ਉਹ ਹੁੰਦੇ ਪੁੱਤ ਵਿਰੋਧੀ ਸ਼ਬਦ। ਤੁਹਾਨੂੰ ਪੇਪਰ ਦੇ ਵਿੱਚ ਇੱਦਾਂ ਸ਼ਬਦ ਹੋਣਾ ਅਤੇ ਪੁੱਛਣਾ ਇਹਦਾ ਵਿਰੋਧੀ ਸ਼ਬਦ ਕੀ ਹੈ। ਦੇਖੋ ਪੁੱਤਰ, ਉੱਚਾ ਨੀਵਾਂ, ਅਗੇਤਰ ਪਿਛੇਤਰ, ਆਉਣਾ ਇੱਕ ਆਇਆ ਇੱਕ ਨੇ ਜਾਣਾ, ਆਦਰ ਕਿਸੇ ਦਾ ਆਦਰ ਕਰਨਾ ਹੁੰਦਾ, ਨਿਰਾਦਰ ਕਰਨਾ, ਆਮ ਖਾਸ, ਸਸਤਾ ਮਹਿੰਗਾ, ਸ਼ਹਿਰੀ ਪੇਂਡੂ, ਸਫਲਤਾ ਅਸਫਲਤਾ, ਸ਼ਰਮੀਲਾ ਬੇਸ਼ਰਮ, ਸੁਰਗ ਨਰਕ, ਸਧਾਰਨ ਵਿਸ਼ੇਸ਼, ਸੁਹਾਗਣ ਵਿਧਵਾ, ਸ਼ੁੱਧ ਅਸ਼ੁੱਧ, ਹੱਸਣਾ ਰੋਣਾ, ਹਲਾਲ ਹਰਾਮ, ਹਾਜ਼ਰ ਗੈਰ ਹਾਜ਼ਰ, ਹਾਨੀ ਲਾਭ, ਹਾਰ ਜਿੱਤ, ਹੇਠਾਂ ਉੱਪਰ, ਹੌਲਾ ਭਾਰੀ, ਕੱਚਾ ਪੱਕਾ, ਕਾਨੂੰਨੀ ਗੈਰ ਕਾਨੂੰਨੀ, ਕਾਰੀਗਰ ਅਨਾੜੀ, ਕੁਆਰੀ ਵਿਆਹੀ, ਖਰੀਦਣਾ ਵੇਚਣਾ, ਖਾਲੀ ਭਰਿਆ, ਖਿਲਾਰਨਾ ਸਮੇਟਣਾ, ਖੁਸ਼ੀ ਗਮੀ, ਗਰਮੀ ਸਰਦੀ, ਗਿੱਲਾ ਸੁੱਕਾ, ਗੁਣ ਔਗੁਣ, ਗੁਰੂ ਚੇਲਾ, ਘਾਟਾ ਵਾਧਾ, ਚੰਗਾ ਮੰਦਾ। ਧਿਆਨ ਦੇ ਨਾਲ ਯਾਦ ਕਰਨੇ ਪੁੱਤਰ, ਅਤੇ ਪੇਪਰ ਦੇ ਵਿੱਚ ਇਹਨਾਂ 'ਚ ਤੁਹਾਨੂੰ ਇੱਕ ਸ਼ਬਦ ਆਊ ਅਤੇ ਪੁੱਛਿਆ ਜਾਊਗਾ ਵੀ ਇਹਦਾ ਵਿਰੋਧੀ ਸ਼ਬਦ ਕੀ ਹੈ। ਠੀਕ ਹੈ ਪੁੱਤਰ, ਇਹਨੂੰ ਧਿਆਨ ਦੇ ਨਾਲ ਤੁਸੀਂ ਯਾਦ ਕਰ ਲੈਣੇ ਆ ਸਾਰੇ ਇਹ ਨੇ ਵਿਰੋਧੀ ਸ਼ਬਦ। ਠੀਕ ਹੈ ਪੁੱਤਰ, ਅੱਗੇ ਆਪਾਂ ਅਭਿਆਸ ਵਾਲੇ ਪ੍ਰਸ਼ਨ ਕਰਦੇ ਹਾਂ। ਇੱਕ ਹੁੰਦਾ ਪੁੱਤਰ ਪ੍ਰਸ਼ਨ ਨੰਬਰ ਇੱਕ, ਵਿਰਲਾ ਸ਼ਬਦ ਦਾ ਸਹੀ ਵਿਰੋਧੀ। ਵਿਰਲਾ, ਠੀਕ ਹੈ, ਜਿਹੜਾ ਵਿਰਲਾ ਜਿਹਾ ਹੋਵੇ, ਇੱਕ ਉਹਦਾ ਕੀ ਹੈ? ਸੰਘਣਾ, ਸੱਖਣਾ, ਸਕਣਾ, ਸੱਜਰਾ। ਇਹ ਪੁੱਤਰ ਸੰਘਣਾ। ਹੇਠ ਲਿਖਿਆਂ ਵਿੱਚੋਂ ਸਹੀ ਵਿਰੋਧੀ ਸ਼ਬਦ ਐਦਾਂ ਵੀ ਆ ਸਕਦੇ ਪੁੱਤਰ, ਆਸਤਕ ਨਾਸਤਕ, ਉੱਚਾ, ਉੱਚੇ ਦਾ ਵਿਰੋਧੀ ਉਲਟ ਕੀ ਹੋਣਾ ਸੀ? ਨੀਵਾਂ ਹੋਣਾ ਸੀ। ਠੀਕ ਹੈ, ਸ਼ਰੀਫ ਦਾ ਕੀ ਹੋਣਾ ਸੀ? ਇੱਕ ਸ਼ਰੀਫ ਹੁੰਦਾ, ਇੱਕ ਕੀ ਹੁੰਦਾ ਗਾ? ਬੇਸ਼ਰਮ। ਨਵਾਂ ਹੁੰਦਾ, ਇੱਕ ਪੁਰਾਣਾ ਹੁੰਦਾ। ਇਹ ਕੀ ਪੁੱਤਰ ਸਹੀ ਹੈ? ਆਸਤਕ ਨਾਸਤਕ, ਇਹ ਸਾਰੇ ਗਲਤ ਨੇ, ਧਿਆਨ ਦੇ ਨਾਲ ਦੇਖਣਾ ਤੁਸੀਂ ਪੇਪਰ 'ਚ। ਰੋਗੀ ਸ਼ਬਦ ਦਾ ਵਿਰੋਧੀ ਹੈ, ਇੱਕ ਤਾਂ ਰੋਗੀ, ਰੋਗੀ ਹੁੰਦਾ ਜਿਵੇਂ ਬਿਮਾਰ ਹੋ ਗਿਆ, ਬਿਮਾਰੀ, ਦਵਾ, ਇਹ ਨਿਰੋਗ, ਜਿਹਨੂੰ ਕੋਈ ਵੀ ਰੋਗ ਨਾ ਹੋਵੇ। ਉਸਤਤ ਦਾ ਕੀ ਹੈ? ਉਸਤਤ ਕਿਸੇ ਦੀ ਪ੍ਰਸ਼ੰਸਾ ਕਰਨੀ, ਨਿੰਦਿਆ, ਸਿਫਤ, ਪ੍ਰਸ਼ੰਸਾ, ਵਡਿਆਈ, ਇਹ ਸਾਰੇ ਇੱਕ ਆ ਗਏ, ਪਰ ਨਿੰਦਿਆ ਕੀ ਇਸ ਦਾ ਉਲਟ ਹੈ।
ਹੇਠ ਲਿਖਿਆਂ ਵਿੱਚੋਂ ਕਿਹੜਾ ਸਹੀ ਵਿਰੋਧੀ ਜੁੱਟ ਨਹੀਂ? ਠੀਕ ਹੈ, ਸਹੀ ਨਹੀਂ। ਸਸਤਾ, ਇੱਕ ਸਸਤਾ ਹੋ ਗਿਆ, ਇੱਕ ਮਹਿੰਗਾ ਹੋ ਗਿਆ। ਹੱਸਣੇ ਦਾ ਰੋਣਾ ਅਤੇ ਹਾਨੀ, ਹਾਨੀ ਜਿੱਤ, ਖੁਸ਼ੀ ਗਮੀ। ਹਾਨੀ ਇੱਥੇ ਹੋਣਾ ਸੀ, ਹਾਨੀ ਦਾ ਲਾਭ ਹੋਣਾ ਸੀ। ਠੀਕ ਹੈ ਪੁੱਤਰ, ਇੱਥੇ ਜੇ ਸਹੀ ਹੁੰਦਾ ਤਾਂ ਹਾਨੀ ਦਾ ਲਾਭ ਹੋਣਾ ਸੀ ਅਤੇ ਜਿੱਤ ਦਾ ਹਾਰ ਹੋਣਾ ਸੀ, ਇਸ ਕਰਕੇ ਇਹ ਗਲਤ ਹੈ। ਠੀਕ ਹੈ ਪੁੱਤਰ, ਉਮੀਦ ਕਰਦੇ ਹਾਂ ਤੁਹਾਨੂੰ ਸਮਝ ਆਇਆ ਹੋਊਗਾ ਪੁੱਤਰ। ਇਹ ਵਿਰੋਧੀ ਸ਼ਬਦ ਤੁਸੀਂ ਧਿਆਨ ਨਾਲ ਪੜ੍ਹਨਾ। ਹੁਣ ਆਪਾਂ ਅੱਗੇ ਪੜ੍ਹਾਂਗੇ ਬਹੁਅਰਥਿਕ ਸ਼ਬਦ। ਠੀਕ ਹੈ ਪੁੱਤਰ, ਇੱਥੇ ਸ਼ਬਦ ਬਹੁਅਰਥਿਕ ਸ਼ਬਦ ਕਿਹੜੇ ਹੁੰਦੇ? ਸ਼ਬਦ ਤਾਂ ਇੱਕ ਹੋਵੇ ਪਰ ਉਹਦੇ ਅਰਥ ਕੀ ਆ, ਅਲੱਗ-ਅਲੱਗ ਨਿਕਲਦੇ ਹੋਣ। ਜਿੱਦਾਂ ਮੈਂ ਤੁਹਾਨੂੰ ਉਦਾਹਰਨ ਦੇ ਤੌਰ 'ਤੇ ਦੱਸਦਾ, ਉੱਤਰ ਹੈ। ਉੱਤਰ ਜਿਹੜਾ ਸ਼ਬਦ ਹੈ, ਇਸ ਦਾ ਇੱਕ ਤਾਂ ਅਰਥ ਹੈ ਪ੍ਰਸ਼ਨ ਦਾ ਉੱਤਰ, ਇੱਕ ਆ ਪੁੱਤਰ ਪੌੜੀਆਂ ਤੋਂ ਉਤਰਨਾ, ਇੱਕ ਆਪਾਂ ਕਹਿੰਦੇ ਕੋਈ ਡਿੱਗ ਗਿਆ ਉਹਦਾ ਗੁੱਟ ਉਤਰ ਗਿਆ। ਠੀਕ ਹੈ ਪੁੱਤਰ, ਇੱਕ ਉੱਤਰ ਦਿਸ਼ਾ ਹੋ ਗਈ। ਇਹ ਹੋ ਗਏ ਬਹੁ ਅਰਥਿਕ, ਵੀ ਅਲੱਗ-ਅਲੱਗ ਅਰਥ। ਬਹੁ ਹੁੰਦਾ ਬਹੁਤ, ਬਹੁ ਹੁੰਦਾ ਪੁੱਤਰ ਬਹੁਤ ਅਰਥ। ਠੀਕ ਹੈ ਪੁੱਤਰ, ਇੱਥੇ ਧਿਆਨ ਨਾਲ ਦੇਖੋ, ਉੱਚਾ, ਉਚਾਈ ਦਾ ਵਿਸ਼ੇਸ਼ਣ ਸਿਰ ਕੱਢਵਾਂ। ਠੀਕ ਹੈ, ਉੱਚਾ ਸਿਰ ਕੱਢਵਾਂ। ਸਾਡਾ ਮਕਾਨ ਤੁਹਾਡੇ ਮਕਾਨ ਨਾਲੋਂ ਉੱਚਾ ਹੈ। ਇੱਕ ਉੱਚਾ ਦਾ ਉੱਚੀ ਆਵਾਜ਼, ਰਾਮ ਦੀ ਦਾਦੀ ਨੂੰ ਉੱਚਾ ਸੁਣਦਾ। ਉੱਚਾ ਇੱਕ ਮੋਚਨ, ਨਾਈ ਦਾ ਸਭ ਤੋਂ ਜ਼ਰੂਰੀ ਸੰਦ ਉੱਚਾ ਹੈ। ਅੱਗੇ ਪੁੱਤਰ ਉਲਟੀ, ਇਹਦਾ ਪੁੱਠੀ, ਰਾਮ ਦੀ ਹਰ ਗੱਲ ਉਲਟੀ ਹੁੰਦੀ ਹੈ। ਠੀਕ ਹੈ, ਇੱਕ ਹੋ ਗਿਆ ਪੁੱਤਰ ਮੂਧੀ, ਇਹ ਬੱਸ ਟੱਕਰ ਹੋ ਜਾਣ ਕਾਰਨ ਉਲਟੀ ਪਈ ਹੈ। ਅਤੇ ਮੋੜਨੀ, ਮੈਂ ਸ਼ਾਮ ਦੀ ਗੱਲ ਕਦੇ ਨਹੀਂ ਉਲਟੀ। ਇੱਕ ਹੋ ਗਿਆ ਕੇ, ਮੈਨੂੰ ਰੋਟੀ ਖਾਣ ਪਿੱਛੋਂ ਇੱਕਦਮ ਉਲਟੀ ਆ ਗਈ। ਅੱਗੇ ਉੱਤਰ, ਇਹ ਮੈਂ ਤੁਹਾਨੂੰ ਸਮਝਾਈ ਦਿੱਤਾ, ਇੱਕ ਤਾਂ ਲਹਿਣਾ ਹੋ ਗਿਆ, ਰਾਮ ਪੌੜੀਆਂ ਤੋਂ ਉਤਰਿਆ ਜਵਾਬ। ਠੀਕ ਹੈ ਪੁੱਤਰ, ਇਹ ਤੁ ਇਹ ਤੁਸੀਂ ਧਿਆਨ ਦੇ ਨਾਲ ਪੜ੍ਹਨੇ ਆ ਪੁੱਤਰ, ਇਸ ਵਿੱਚ ਸਮਝਾਉਣ ਵਾਲਾ ਕੁਝ ਨਹੀਂ ਹੈਗਾ। ਠੀਕ ਹੈ, ਇਹ ਤੁਸੀਂ ਧਿਆਨ ਦੇ ਨਾਲ ਸਮਝ ਲੈਣੇ ਆ, ਧਿਆਨ ਦੇ ਨਾਲ ਯਾਦ ਕਰਨੇ ਆ। ਇਹ ਪੁੱਤਰ ਬਹੁਤ ਜ਼ਿਆਦਾ ਨੇ, ਇਹਨੂੰ ਸਿਰਫ ਤੁਸੀਂ ਇੱਕ ਵਾਰੀ ਰੀਡ ਕਰ ਲਿਓ। ਕਈ ਵਾਰ ਇੱਦਾਂ ਸ਼ਬਦ ਆ ਜਾਂਦਾ ਹੈ ਅਤੇ ਪੁੱਛਿਆ ਜਾਂਦਾ ਹੈ ਕਿ ਇਸ ਦਾ ਬਹੁਅਰਥਿਕ ਦੱਸੋ ਕੀ ਹੈ। ਠੀਕ ਹੈ ਪੁੱਤਰ, ਕਈ ਵਾਰ ਇੱਦਾਂ ਪੁੱਛਿਆ ਜਾਂਦਾ ਵੀ ਕਿਹੜਾ ਬਹੁਅਰਥਿਕ ਸਹੀ ਹੈ ਅਤੇ ਕਿਹੜਾ ਗਲਤ ਹੈ। ਠੀਕ ਹੈ ਪੁੱਤਰ, ਇਹ ਤੁਸੀਂ ਧਿਆਨ ਦੇ ਨਾਲ ਪੜ੍ਹਨੇ ਆ, ਇਹ ਸਾਰੇ ਤੁਸੀਂ ਧਿਆਨ ਦੇ ਨਾਲ ਯਾਦ ਕਰ ਲਿਓ। ਇਹਦੇ ਵਿੱਚ ਪੇਪਰ 'ਚ ਤੁਹਾਨੂੰ ਆ ਸਕਦੇ ਆ ਵੀ ਕਿਹੜਾ ਸਹੀ ਹੈ, ਕਿਹੜਾ ਗਲਤ ਹੈ, ਇਸ ਦਾ ਬਹੁਅਰਥਿਕ ਕਿਹੜਾ ਗਾ। ਠੀਕ ਹੈ ਪੁੱਤਰ, ਇਹ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਹੈ। ਅੱਗੇ ਪੁੱਤਰ ਅਭਿਆਸ ਵਾਲੇ ਪ੍ਰਸ਼ਨ ਕਰਦੇ ਆਪਾਂ। ਦੌਰੇ ਦੇ ਬਹੁਅਰਥਿਕ ਦਾ ਸਹੀ ਜੁੱਟ ਨਹੀਂ। ਅਭਿਆਸ ਵਾਲੇ ਪੁੱਤਰ ਮੈਂ ਵਾਰ-ਵਾਰ ਕਹਿ ਰਹੀ ਹਾਂ, ਜ਼ਰੂਰ ਪੜ੍ਹ ਲਿਓ।
ਦੌਰੇ ਦੇ ਬਹੁਅਰਥਿਕ ਦਾ ਸਹੀ ਜੁੱਟ ਨਹੀਂ, ਠੀਕ ਹੈ। ਸਹਿ ਬਿਮਾਰੀ, ਬਿਮਾਰੀ ਵੱਡਾ ਭਾਂਡਾ, ਵੱਡਾ ਭਾਂਡਾ, ਸਹਿ ਭੱਜਣਾ, ਸਹਿ। ਦੌਰੇ ਕੀ ਹੁੰਦੇ ਪੁੱਤਰ? ਇਹਦੇ ਵਿੱਚ ਕੀ ਹੈ? ਭਾਂਡਾ ਤਾਂ ਹੋ ਹੀ ਨਹੀਂ ਸਕਦਾ ਇਹ, ਠੀਕ ਹੈ। ਇਹਦਾ ਮਤਲਬ ਇਹ ਵੀ ਨਹੀਂ ਹੈਗਾ, ਇਹ ਵੀ ਨਹੀਂ ਹੈਗਾ, ਠੀਕ ਹੈ। ਭੱਜਣਾ, ਦੌਰੇ ਤਾਂ ਭੱਜਣਾ ਕੋਈ ਨਹੀਂ। ਇਹ ਹੁੰਦਾ ਪੁੱਤਰ ਦੌਰੇ 'ਤੇ ਗਿਆ, ਠੀਕ ਆ। ਅੱਜ ਮੁੱਖ ਮੰਤਰੀ ਦੌਰੇ 'ਤੇ ਆਏ, ਠੀਕ ਆ। ਉਹਦੇ ਜਿਵੇਂ ਇੱਕ ਉਹਦਾ ਬਿਮਾਰੀ ਵੀ ਹੋ ਜੂਗਾ, ਦੌਰੇ ਦਾ ਇੱਕ ਬਿਮਾਰੀ ਵੀ ਹੋਣਾ ਗਾ, ਜਿੱਦਾਂ ਕਿ ਆ ਰਾਮ ਨੂੰ ਅੱਜ ਦੌਰਾ ਪੈ ਗਿਆ, ਠੀਕ ਹੈ ਪੁੱਤਰ। ਅੱਗੇ ਦੇਖੋ ਪੁੱਤਰ ਦੂਜਾ, ਬਾਰ ਦੇ ਬਹੁਅਰਥਿਕ। ਬਾਰ ਹੋ ਗਿਆ ਇੱਕ ਤਾਂ ਹਮਲਾ, ਹਮਲਾ ਸਹੀ ਹੈ, ਪਰ ਬਾਰ ਦਿਨ ਵੀ ਹੁੰਦਾ ਗਾ, ਬਾਰ ਦਾ ਪੜ੍ਹਨਾ ਹੈ ਨਹੀਂ। ਇੱਦਾਂ ਕਰਨੇ ਪੁੱਤਰ, ਪਹਿਲਾਂ ਦੇਖ ਲੈਣਾ, ਇੱਕ ਹਮਲਾ ਸਹੀ ਆ, ਬਾਰ ਦਿਨ ਨੂੰ, ਐਤਵਾਰ ਨੂੰ, ਸ਼ਨੀਵਾਰ ਨੂੰ ਬਾਰ ਵੀ ਕਹਿ ਦਿੰਦੇ ਆ। ਅੱਗੇ ਦੇਖੋ ਦਿਨ, ਦਿਨ ਤਾਂ ਹੈਗਾ ਪਰ ਪੜ੍ਹਨਾ ਬਾਰ ਦਾ ਦਿਨ ਪੜ੍ਹਨਾ ਕੋਈ ਨਹੀਂ ਹੈਗਾ। ਨਿਸ਼ਾਵਰ, ਨਿਸ਼ਾਵਰ ਇੱਕ ਭਾਜ, ਠੀਕ ਹੈ, ਭਾਜ ਹੁੰਦਾ ਪੁੱਤਰ ਬਾਹਰ ਕੀਤਾ, ਨਿਸ਼ਾਵਰ ਹੈ ਨਹੀਂ ਇਹਦੇ ਵਿੱਚ। ਹਮਲਾ, ਹਮਲਾ ਉਹੀ ਹੈਗਾ ਬਾਹਰ ਕੀਤਾ। ਤਰਨਾ, ਤਰਨੇ ਦਾ ਕੋਈ ਨਹੀਂ, ਇਹਦਾ ਮਤਲਬ ਪਹਿਲਾ ਸਹੀ ਹੈ। ਘੜੀ ਦੇ ਬਹੁਅਰਥੀ ਦਾ ਸਹੀ ਜੁੱਟ ਨਹੀਂ ਪੁੱਤਰ। ਇਹ ਤੁਸੀਂ ਪਹਿਲਾਂ ਇਹ ਦੇਖਣਾ ਵੀ ਕਿਹੜਾ ਹੈਗਾ, ਉੱਤੇ ਸਹੀ ਲਾ ਲਿਓ, ਦੂਜੇ 'ਤੇ ਕਾਟ ਲਾ ਲਿਓ। ਇੱਦਾਂ ਤੁਹਾਨੂੰ ਇੱਕ ਸ਼ਬਦ ਇੱਕ ਇੱਦਾਂ ਦਾ ਨਿਕਲਿਆ ਹੋਊਗਾ ਜਿਹੜਾ ਕਿ ਇਹ ਸਹੀ ਹੋਊਗਾ। ਘੜੀ ਦੇ ਬਹੁਅਰਥਿਕ ਦਾ ਸਹੀ ਜੁੱਟ ਨਹੀਂ। ਸਮਾਂ ਦੱਸਣ ਵਾਲਾ ਯੰਤਰ, ਇਹ ਸਹੀ ਹੈ, ਸਹੀ ਜੁੱਟ ਨਹੀਂ। ਕਲਮ ਛਿੱਲਣ ਦੀ ਪ੍ਰਕਿਰਿਆ, ਠੀਕ ਹੈ। ਇੱਕ ਪੁਰਾਣਾ ਵਾਹਨ, ਸਮਾਂ ਦੱਸਣ ਵਾਲਾ ਯੰਤਰ, ਇਹ ਵੀ ਠੀਕ ਹੈ, ਇਹ ਵੀ ਠੀਕ ਹੈ। ਸਮੇਂ ਦਾ ਅੰਸ਼, ਛੋਟਾ ਕੜਾ, ਇਹ ਵੀ ਹੈ। ਸਹੀ ਨਹੀਂ ਦੱਸਣਾ, ਇਹ ਸਹੀ ਹੈ। ਸਮਾਂ ਦੱਸਣ ਵਾਲਾ ਯੰਤਰ, ਸਮੇਂ ਦਾ ਅੰਸ਼, ਇਹ ਵੀ ਠੀਕ ਹੈ। ਇਹ 'ਚ ਕੀ ਹੈ? ਇੱਕ ਪੁਰਾਣਾ ਵਾਹਨ, ਕਲਮ ਛਿੱਲਣ ਦੀ ਪ੍ਰਕਿਰਿਆ, ਇਹ ਵੀ ਹੈਗਾ। ਕਲਮ ਆਪਾਂ ਕਹਿੰਦੇ ਹਾਂ ਘੜੀ, ਇਹਦਾ ਮਤਲਬ ਇਹ ਸਹੀ ਨਹੀਂ ਹੈਗਾ। ਆਪਾਂ ਕਹਿ ਦਿੰਦੇ ਹਾਂ ਵੀ ਘੜੀ ਆ, ਕਲਮ ਘੜੀ, ਠੀਕ ਹੈ। ਅੱਗੇ ਪੁੱਤਰ ਕੋਟ, ਕੋਟ ਦਾ ਬਹੁਅਰਥਿਕ ਸਹੀ ਜੁੱਟ। ਕੋਟ, ਕਰੋੜਾ, ਰੰਗ, ਠੀਕ ਹੈ। ਇਹਦੇ ਵਿੱਚ ਕਰੋੜ ਤਾਂ ਹੁੰਦਾ ਗਾ, ਇਹ 'ਚ ਰੰਗ ਨਹੀਂ। ਪਹਿਰਾਵਾ, ਠੀਕ ਹੈ, ਅਤੇ ਉੱਚਾ, ਇਹ 'ਚ ਉੱਚਾ ਨਹੀਂ ਹੁੰਦਾ। ਪਹਿਰਾਵਾ ਕੋਟ ਹੁੰਦਾ ਅਤੇ ਕਰੋੜ, ਇਹ ਦੋਨੇ ਸਹੀ। ਫੈਸਲੇ ਦੀ ਥਾਂ ਅਤੇ ਵਕੀਲਾਂ ਦਾ ਘਰ, ਇਹਦਾ ਆ ਜੂਗਾ ਪੁੱਤਰ ਸਹੀ ਪਹਿਰਾਵਾ ਅਤੇ ਕਰੋੜ। ਉੱਤਰ ਦੇ ਬਹੁ, ਇਹਦਾ ਜੋ ਪੁੱਤਰ ਪਹਿਰਾਵਾ ਅਤੇ ਕਰੋੜ। ਉੱਤਰ ਦੇ ਬਹੁਅਰਥੀ ਤੇ ਸਹੀ ਜੁੱਟ ਨਹੀਂ, ਠੀਕ ਹੈ ਪੁੱਤਰ। ਇਹ ਮੈਂ ਤੁਹਾਨੂੰ ਉੱਤਰ ਵੈਸੇ ਵੀ ਬਹੁਤ ਵਾਰੀ ਸਮਝਾਇਆ ਗਾ। ਇਹ ਕੁਐਸਚਨ ਮੈਂ ਤੁਹਾਡੇ ਲਈ ਛੱਡ ਰਹੀ ਹਾਂ, ਪਲੀਜ਼ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸ ਦਿਆ ਕਰੋ ਵੀ ਤੁਹਾਨੂੰ ਸਮਝ ਆ ਰਿਹਾ ਜਾਂ ਨਹੀਂ ਆ ਰਿਹਾ, ਅਤੇ ਇਹਦਾ ਉੱਤਰ ਤੁਸੀਂ ਆਪ ਦੱਸਣਾ।
ਅੱਜ ਅੱਜ ਪੁੱਤਰ ਆਪਣੇ ਬਹੁਅਰਥਿਕ ਸ਼ਬਦ ਅਤੇ ਵਿਰੋਧੀ ਸ਼ਬਦ ਕੀਤੇ ਹਨ। ਉਮੀਦ ਕਰਦੇ ਹਾਂ ਤੁਹਾਨੂੰ ਸਮਝ ਆਇਆ ਹੋਵੇਗਾ। ਜੇ ਸਮਝ ਆ ਜਾਂਦਾ ਪੁੱਤਰ, ਲਾਈਕ ਜ਼ਰੂਰ ਕਰ ਦਿਆ ਕਰੋ ਅਤੇ ਤੁਸੀਂ ਕਮੈਂਟ ਦੇ ਵਿੱਚ ਇਹ ਕੁਐਸਚਨ ਦਾ ਆਨਸਰ ਜ਼ਰੂਰ ਦੱਸਣਾ ਵੀ ਕੀ ਆਊਗਾ। ਅਤੇ ਆਪਾਂ ਪੁੱਤਰ ਤੁਹਾਨੂੰ ਸਾਰਾ ਸਿਲੇਬਸ ਪੰਜਾਬੀ ਉਲੰਪਿਆਡ ਦਾ ਵੀਡੀਓ ਦੇ ਰੂਪ ਵਿੱਚ ਅਪਲੋ ਅਪਲੋਡ ਕਰਨਾ ਹੈ। ਤੁਸੀਂ ਧਿਆਨ ਦੇ ਨਾਲ ਪੜ੍ਹਨਾ ਤਾਂ ਜੋ ਪੇਪਰ ਵਿੱਚ ਵਧੀਆ ਨੰਬਰ ਆ ਸਕਣ। ਠੀਕ ਹੈ, ਆਪਾਂ ਪੰਜ ਦਸੰਬਰ ਤੱਕ ਸਾਰਾ ਪੂਰਾ ਕਰ ਦੇਣਾ ਗਾ। ਅੱਗੇ ਆਪਾਂ ਤੁਹਾਨੂੰ ਕੁਐਸਚਨ ਅਪਲੋਡ ਕਰਨੇ ਆ, ਤੁਹਾਡੇ ਲਈ ਆਬਜੈਕਟਿਵ ਟਾਈਪ ਕੁਐਸਚਨ ਅਪਲੋਡ ਕਰਨੇ ਆ, ਤਾਂ ਜੋ ਤੁਹਾਨੂੰ ਪਤਾ ਚੱਲ ਸਕੇ ਵੀ ਕਿੰਨਾ ਕੁ ਸਮਝ ਆਇਆ ਗਾ। ਠੀਕ ਹੈ ਪੁੱਤਰ, ਉਮੀਦ ਕਰਦੇ ਹਾਂ ਤੁਸੀਂ ਵਧੀਆ ਧਿਆਨ ਨਾਲ ਸੁਣਦੇ ਸੁਣਦੇ ਹੋਵੋਗੇ। ਧੰਨਵਾਦ ਪੁੱਤਰ।